ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel brother dairy farm 'ਚ। ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਭੇਖਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਬਾਈ ਨੂੰ ਮੋਗਾ ਪੈ ਜਾਂਦਾ। ਅੱਜ ਦੀ ਵੀਡੀਓ 'ਚ ਆ ਸਾਹਮਣੇ ਸਕਰੀਨ ਤੇ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ। ਤੇ ਇਹ ਝੋਟੀ ਦੀ ਜਿਹੜੀ ਡਿਟੇਲ ਆ, ਇਹ ਦੂਜਾ ਸੂਆ ਸੂਈ ਆ। ਪਹਿਲੇ ਸੂਏ ਬਾਈ ਹਰਿਆਣੇ 'ਚੋਂ ਲੈ ਕੇ ਆਇਆ ਸੀ, ਉਦੋਂ ਸੂਈ ਸਵਾਈ ਸੀ। ਬਾਈ ਕਹਿੰਦਾ 14 ਕਿਲੋ ਦੁੱਧ ਸੀ ਇਹਦੇ ਥੱਲੇ। ਹੁਣ ਇਹ ਦੂਜਾ ਸੂਆ ਸੂਈ ਆ, ਹਫ਼ਤੇ ਕੁ ਦੀ ਸੂਈ ਆ, ਕੱਟੀ ਨੂੰ ਇਹਨੇ ਜਨਮ ਦਿੱਤਾ ਦੋਸਤੋ। ਤੇ ਸਰਕਾਰੀ ਸੀਮਨ ਦੀ ਕੱਟੀ ਆ। ਬਾਕੀ ਝੋਟੀ ਠੰਡੀ ਸੀਲ ਆ, ਥੋੜ੍ਹਾ ਜਿਹਾ ਕੈਮਰੇ ਤੋਂ ਜਗਦੀ ਆ। ਤੇ ਬਾਕੀ ਬਾਈ ਦਾ ਜਿਹੜਾ ਉਹ ਕੰਟੈਕਟ ਨੰਬਰ ਆਊਗਾ 7589229504, 7589229504। ਤੇ ਬਾਕੀ ਦੇਖ ਸਕਦੇ ਆ ਦੋਸਤੋ, ਥਣ ਲੇਵਾ ਝੋਟੀ ਦਾ ਬਹੁਤ ਸਾਫ਼ ਆ, ਬਿਲਕੁਲ ਪੱਧਰੇ ਥਣ ਲੇਵੇ ਦੀ ਆ। ਤੇ ਜਿਹੜਾ ਮੁੱਲ ਰੱਖਿਆ ਬਾਈ ਨੇ 1 ਲੱਖ ਤੇ 40, ਬਾਕੀ ਮਾਨ ਤਾਨ ਵਿੱਚੋਂ ਜ਼ਰੂਰ ਕੀਤਾ ਜਾਊਗਾ। ਵੀਡੀਓ ਵੇਖਣ ਲਈ ਧੰਨਵਾਦ।